ਕੁਛ ਪਿਛਲੇ ਕੁਛ ਦ- ਦਿਨਾਂ ਤੋਂ ਇੱਕੋ ਹੀ ਗੱਲ ਆ ਰਹੀ ਹੈ, ਬਾਬਾ ਵਿੱਚ ਰੋੜਾ ਜੀ, ਬਾਬਾ ਵਿੱਚ ਰੋੜਾ। ਤੇ ਇਹ ਕਹਤਾ ਜੀ ਬਾਬਾ ਰੋੜਾ, ਭਾਈ ਤੁਸੀਂ ਸਾਰੇ ਬਹਿ ਜਾਓ, ਮੈਂ ਇੱਕ ਪਾਸੇ ਹੋ ਜਾ। ਇਹ ਤਾਂ ਕਹਿਣਾ, ਦੇਖੋ ਮੈਂ ਇਹਨਾਂ ਨੂੰ ਅੱਜ ਤੱਕ ਮੈਂ ਕਹਤਾ ਸੀ ਵੀ ਮੈਂ ਕੁਛ ਨਹੀਂ, ਮੈਂ ਚੇਅਰਮੈਨੀ ਤੋਂ ਵੀ ਅਸਤੀਫਾ ਲੈ ਲਓ, ਕਾ- ਕੋਰੇ ਕਾਗਜ਼ ਤੇ ਸਾਈਨ ਕਰਾ ਕੇ ਲੈ ਆਓ। ਮੀਡੀਆ ਦੇ ਸਾਹਮਣੇ ਕਹਿੰਦੇ ਆ, ਅਸੀਂ ਕੋਈ ਬੈਂਕ ਚੋਂ ਪੈਸਾ ਨਹੀਂ ਕਢਾਵਾਂਗੇ, ਕੋਈ ਬੈਂਕ ਅਕਾਊਂਟ ਨਹੀਂ ਖੁਲਾਵਾਂਗੇ, ਜਿਹੜੇ ਬੰਦੇ ਉੱਥੇ ਜਾਣਗੇ ਆਪਣੇ ਖਰਚੇ ਤੇ ਜਾਣਗੇ।
ਇਹ ਜਿਹੜਾ ਲੰਗਰ ਹੈ ਉਹ ਲੰਗਰ ਕਮੇਟੀ ਦਾ ਹੈ। ਲੰਗਰ ਕਮੇਟੀ ਸ੍ਰੀ ਹਨੂ- ਹਨੂਮਾਨ ਮੰਦਿਰ 'ਚ ਲੱਗਣਾ ਹੈ। ਹਨੂਮਾਨ ਮੰਦਿਰ ਕਮੇਟੀ ਦਾ ਪ੍ਰਧਾਨ ਮੈਂ ਹਾਂ, ਇਸ ਕਰਕੇ ਲੰਗਰ ਅਸੀਂ ਲਾਵਾਂਗੇ।
ਨੂੰ ਮਾਨਤਾ ਪ੍ਰਾਪਤ ਹੈ ਉੱਥੋਂ ਅ, ਅ, ਆਪਣੇ ਜਿਹੜੀ ਕਮੇਟੀ ਹੈ?
ਬਿਲਕੁਲ ਮਾਨਤਾ ਪ੍ਰਾਪਤ ਹੈ।
ਅ, ਨੰਦਾ ਜੀ, ਕੀ ਕਹਾਣੀਆਂ ਕੀ ਨੇ ਜਿਹੜੀਆਂ ਚੱਲ ਰਹੀਆਂ, ਵਿਵਾਦ ਚੱਲ ਰਹੇ ਨੇ?
ਅਸੀਂ ਬਹੁਤ ਰਿਕੁਐਸਟ ਕੀਤੀ ਕਿ ਆਪਾਂ ਐਗਜ਼ੈਕਟਿਵ ਮੀਟਿੰਗ ਲਾਓ ਤੇ ਇਹ 'ਚ ਮਸਲੇ ਹੱਲ ਕਰੀਏ।
ਕਿੰਨੇ ਮੈਂਬਰ ਨੇ ਸਨਾਤਨ ਧਰਮ ਸਭਾ ਦੇ ਇਸ ਵ- ਮੌਜੂਦਾ?
ਮੌਜੂਦਾ ਜੀ ਦੇਖੋ, ਜਿਹੜਾ ਇਹ ਕੀ ਹੁੰਦਾ, ਇੱਕ ਆਏ ਸਾਲ ਜਿਹੜਾ ਪ੍ਰਧਾਨ ਹੁੰਦਾ ਉਹ ਨਵੇਂ ਮੈਂਬਰ ਬਣਾ ਲੈਂਦਾ, ਠੀਕ ਹੈ। ਇਸ ਟਾਈਮ ਮੌਜੂਦਾ ਤਿੰਨ ਸੌ ਅੱਸੀ ਮੈਂਬਰ ਨੇ ਜੀ, ਜਿਹੜੇ ਜਿਨ੍ਹਾਂ ਦੇ ਪੈਸੇ ਬਕਾਇਦਾ ਰਸੀਦਾਂ ਕੱਟ ਕੇ ਬੈਂਕ 'ਚ ਜਮ੍ਹਾਂ ਨੇ। ਤਾਂ ਸ਼ੁਰੂ ਤੋਂ ਇਹ ਕਹਿੰਦੇ ਰਹੇ ਹਾਂ ਵੀ ਜਿੰਨੇ malerkotla ਬੰਦੇ ਨੇ ਜਿਹੜੇ ਵੋਟਰ ਬਣਨਾ ਚਾਹੁੰਦੇ ਉਹਨਾਂ ਦੀ ਵੋਟ ਬਣਾਈ ਜਾਵੇ। ਪਿਛਲੇ ਸਾਲ ਜਿੰਨੀਆਂ ਦਿੱਕਤਾਂ ਆਈਆਂ, ਬੈਂਕ ਅਕਾਊਂਟ ਬੰਦ ਕਰਾਤੇ, ਬਾਹਰੋਂ ਜਿਹੜਾ ਸਾਨੂੰ ਡੋਨੇਸ਼ਨ ਆਉਣੀ ਸੀ ਲੋਕਾਂ ਨੂੰ ਕਹਤਾ ਜਿਹੜਾ ਬੰਦ ਅਕਾਊਂਟ ਆ ਉਹ 'ਚ ਪਾਓ।
ਲੰਗਰ ਕਮੇਟੀ ਸ਼੍ਰੀ ਹਨੁਮਾਨ ਮੰਦਿਰ, ਜੋ ਕਿ ਲੰਗਰ ਹਰ ਸਾਲ ਅਮਰਨਾਥ ਜੀ ਯਾਤਰਾ ਦੇ ਦੌਰਾਨ ਲਗਾਉਂਦੇ ਨੇ, ਜਿਸ ਦਾ ਇੱਕ ਵਿਵਾਦ ਹੁਣ ਦੇਖਣ ਨੂੰ ਮਿਲ ਰਿਹਾ। malerkotla ਦੇ ਵੱਲੋਂ ਦੋ ਦੋ ਕਮੇਟੀਆਂ ਖੜੀਆਂ ਹੋ ਗਈਆਂ। ਪਹਿਲਾਂ ਇੱਕ ਹੋਰ ਲੰਗਰ ਕਮੇਟੀ ਸੀ, ਦੂਸਰੀ ਲੰਗਰ ਕਮੇਟੀ ਨੂੰ ਅਨੁਮਤੀ ਦਿੱਤੀ ਹੈ ਜਾਂ ਨਹੀਂ ਦਿੱਤੀ, ਇਸ ਨੂੰ ਲੈ ਕੇ ਅੱਜ ਲੰਗਰ ਕਮੇਟੀ ਸ਼੍ਰੀ ਹਨੁਮਾਨ ਮੰਦਿਰ ਦੇ ਜਿਹੜੇ ਪ੍ਰਧਾਨ ਬਣਾਏ ਨੇ ਉਹ ਤੇ ਨਾਲ ਸਨਾਤਨ ਧਰਮ ਸਭਾ ਦੇ ਪ੍ਰਧਾਨ ਦੋਨੇ ਨਾਲ ਨਾਲ ਖੜੇ ਨੇ। ਪਹਿਲਾਂ ਤਾਂ ਗੱਲਬਾਤ ਕਰਾਂਗੇ ਜਿਹੜੇ ਲੰਗਰ ਕਮੇਟੀ ਹਨੁਮਾਨ ਮੰਦਿਰ ਦੇ ਪ੍ਰਧਾਨ, ਮੌਜੂਦਾ ਪ੍ਰਧਾਨ ਬਣਾਏ ਨੇ। ਅਹ ਕੀ ਕਹੋਗੇ ਜਿਹੜਾ ਹਰ ਸਾਲ ਲੰਗਰ ਹਨੁਮਾਨ ਮੰਦਿਰ ਵੱਲੋਂ ਅਮਰਨਾਥ ਜੀ
ਲਾਸਟ ਈਅਰ ਸੁਰੇਸ਼ ਜੀ ਨੇ ਰਿਜ਼ਾਈਨ ਦਿੱਤਾ ਇਹ ਟਾਈਮ ਤੇ ਆ ਕੇ ਅੱਠ ਜੂਨ ਨੂੰ, ਅੱਠ ਮ- ਮਈ ਨੂੰ, ਵੀ ਮੈਂ ਲੰਗਰ ਲਾਉਂਦਾ ਨਹੀਂ। ਤਾਂ ਉਦੋਂ ਬਾਅਦ ਫਿਰ ਇਹ ਮੀਟਿੰਗ ਕਰਕੇ ਮੈਨੂੰ ਪ੍ਰਧਾਨ ਬਣਾਤਾ ਗਿਆ ਤੇ ਵੀ ਅਸੀਂ ਲੰਗਰ ਪਿਛਲੇ ਸਾਲ ਲਾਇਆ, ਬੜੀ ਕਾਮਯਾਬ ਲੰਗਰ ਰਿਹਾ ਤੇ ਅ, ਉਹ ਉਹ ਜਿਹੜਾ ਲੰਗਰ ਕਾ ਪੂਰੀ ਤਰ੍ਹਾਂ ਕਾਮਯਾਬ ਰਿਹਾ। ਉੱਥੇ ਸਾਨੂੰ ਛੇ ਲੱਖ ਨੱਬੇ ਹਜ਼ਾਰ ਰੁਪਇਆ ਨ- ਮਤਲਬ ਬਚਤ ਰਹੇਗੀ ਲੰਗਰ ਲਾਉਣ ਤੋਂ ਬਾਅਦ ਵੀ। ਤੇ ਲੇਕਿਨ ਐਤਕੀ ਸਾਲ ਜਦੋਂ ਲੰਗਰ ਲੱਗਣ ਦੀ ਗੱਲ ਆਈ ਤਾਂ ਫਿਰ ਸੁਰੇਸ਼ ਜੀ ਹੋਰੇ ਕਹਿੰਦੇ ਵੀ ਅੱਜ ਲੰਗਰ ਅਸੀਂ ਲਾਵਾਂਗੇ। ਅਸੀਂ ਕਿਹਾ ਵੀ ਜਦ ਲੰਗਰ ਸਾਡਾ ਆਪਣਾ ਲੰਗਰ ਹੈਗਾ ਲੰਗਰ ਕਮੇਟੀ ਦਾ, ਇਹਨਾਂ ਨੇ ਰਜਿਸਟ੍ਰੇਸ਼ਨ ਆਪਣੀ ਮਤਲਬ ਅਹ, ਸੁਨਾਮੀ ਗੇਟ ਦੇ ਨਾਂ ਤੇ ਹੋਰ ਕਰਾ ਲਈ ਨਵੀਂ। ਤੇ ਅਸੀਂ ਕਿਹਾ ਵੀ ਜਦ ਲੰਗਰ ਇਹ ਜਿਹੜਾ ਲੰਗਰ ਹੈ ਉਹ ਲੰਗਰ ਕਮੇਟੀ ਦਾ ਹੈ, ਲੰਗਰ ਕਮੇਟੀ ਸ੍ਰੀ ਹਨੂ ਹਨੂਮਾਨ ਮੰਦਿਰ 'ਚ ਲੱਗਣਾ ਹੈ, ਹਨੂਮਾਨ ਮੰਦਿਰ ਕਮੇਟੀ ਦਾ ਪ੍ਰਧਾਨ ਮੈਂ ਹਾਂ, ਇਸ ਕਰਕੇ ਲੰਗਰ ਅਸੀਂ ਲਾਵਾਂਗੇ।
ਫੇਰ ਜੀ ਇਹਨਾਂ ਨੇ
ਤੁਹਾਨੂੰ ਮਾਨਤਾ ਪ੍ਰਾਪਤ ਹੈ ਉੱਥੋਂ ਆਪਣੇ ਜਿਹੜੀ ਕਮੇਟੀ ਹੈ?
ਬਿਲਕੁਲ ਮਾਨਤਾ ਪ੍ਰਾਪਤ ਹੈ।
ਚੰਡੀਗੜ੍ਹ ਸਨਾਤਨ ਧਰਮ ਸਭਾ ਦੇ ਪ੍ਰਧਾਨ ਵੀ ਨੇ ਨੰਦਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨੰਦਾ ਜੀ, ਕੀ ਕਹਾਣੀਆਂ ਕੀ ਨੇ ਜਿਹੜੀਆਂ ਚੱਲ ਰਹੀਆਂ, ਵਿਵਾਦ ਚੱਲ ਰਹੇ ਨੇ?
सर जी ऐसे है कि जब हम इकट्ठे थे, अपने ਇਕਵੰਜਾ ਮੈਂਬਰ ਕਮੇਟੀ थी, हमने ਬਹੁਤ ਅਸੀਂ ਬਹੁਤ ਰਿਕੁਐਸਟ ਕੀਤੀ ਕਿ ਆਪਾਂ ਐਗਜ਼ੈਕਟਿਵ ਮੀਟਿੰਗ ਲਾਓ ਤੇ ਇਹ 'ਚ ਮਸਲੇ ਹੱਲ ਕਰੀਏ, ਲੇਕਿਨ ਉਹ ਮਸਲੇ ਮੀਟਿੰਗ ਨਹੀਂ ਲਾ ਸਕੇ ਕਿਉਂਕਿ ਸਾਡੇ ਕਈ ਆਪਸ 'ਚ ਵਿਰੋਧਤਾ ਸੀਗੀ, ਕਈ ਸਮੱਸਿਆ ਤੇ ਹੱਲ ਵੀ ਕਰਨਾ ਸੀ, ਉਹ ਨਹੀਂ ਹੋ ਸਕਿਆ। ਆਖਰ ਅਸੀਂ ਫਿਰ ਨੋ ਕੌਨਫੀਡੈਂਸ ਵੋਟ ਪਾ ਕੇ ਉਹਨੂੰ ਲਾਹ ਕੇ ਅਸੀਂ ਪ੍ਰਧਾਨ ਬਣਾਏ ਹੈ, ਮੈਨੂੰ ਬਣਾਇਆ ਗਿਆ ਹੈ ਜੇ ਕਿ ਹੈਗੇ। ਤੇ ਅਸੀਂ ਹੁਣ ਵੀ ਚਾਹੁੰਦੇ ਹਾਂ ਕਿ ਉਹ ਆ ਕੇ ਬੈਠ ਕੇ ਟੇਬਲ ਤੇ ਗੱਲ ਕਰਨ, ਜਿਹੜੇ ਮਸਲੇ ਹੈ ਸਾਡੇ ਹੱਲ ਕਰਨ, ਉੱਪਰ ਦੱਸਣ, ਅਸੀਂ ਉਹ ਹੱਲ ਕਰਾਂਗੇ, ਮਿਲ ਕੇ ਚੱਲਣ। ਲੇਕਿਨ ਸਾਨੂੰ ਇਸ 'ਚ ਕੋਈ ਕਾਮਯਾਬੀ ਨਹੀਂ ਮਿਲੀ।
ਕੀ ਪ੍ਰਧਾਨਗੀਆਂ ਨੂੰ ਲੈ ਕੇ ਇਹ ਰੋਲਾ ਰੱਪਾ ਕਾਡੋ ਕਲੇਸ਼ ਹੈ? ਕੀ ਪੈਸੇ ਦਾ ਵਿਵਾਦ ਹੈ ਸਾਰਾ?
ਕੁਝ ਜਿਹੜੇ ਕਰਦੇ ਝਗੜੇ ਹੈਗੇ ਆ ਕਈ, ਅਸੀਂ ਸਬੂਤ ਵੀ ਦਿਖਾਏ ਸੀ ਉਹਨਾਂ ਨੂੰ, ਦੁਕਾਨਦਾਰਾਂ ਦੇ ਝਗੜੇ ਆ ਕਈਆਂ ਸਾਨੂੰ ਆ ਕੇ ਕਿਹਾ ਲਓ ਜੀ ਤੁਹਾਡਾ ਪ੍ਰਧਾਨ ਆਹ ਕਰਦਾ ਆਹ ਕਰਦਾ। ਉਸ ਮਸਲੇ ਦੀ ਅਸੀਂ ਮੀਟਿੰਗ ਰੱਖਣ ਨੂੰ ਕਹਿ ਰਹੇ ਸੀ, ਜਿਹੜੀ ਕਿ ਉਹਨਾਂ ਨੇ ਨਹੀਂ ਰੱਖੀ, ਜਿੱਤੇ ਵਾਧਾ ਵਾਧਾ ਵੱਧ ਚਲਿਆ ਗਿਆ। ਤੇ ਅਸੀਂ ਹੁਣ ਵੀ ਹੈ ਕਿ ਕੋਈ ਵੀ ਸਮਾਜ ਦੇ ਚਾਰ ਬੰਦੇ ਬੈਠੇ, ਕੋਈ ਵੀ ਜਿਹੜਾ ਵੀ ਗਲਤ ਨੂੰ ਗਲਤ ਕਹਿਣ, ਜਿਹੜਾ ਸਹੀ ਹੈ ਸਹੀ ਕਹਿਣ, ਮਸਲਾ ਹੱਲ ਹੋ ਜਾਏਗਾ। ਕੋਈ ਐਸੀ ਵੱਡੀ ਗੱਲ ਨਹੀਂ ਹੈ ਕਿ ਮਸਲੇ ਨਾ ਹੱਲ ਹੋਣ। ਜਿਹੜਾ ਗਲਤ ਉਹ ਪਿੱਛੇ ਆ ਜਾਏ, ਜਿਹੜਾ ਸਹੀ ਹੋ ਗਿਆ। ਅਸੀਂ ਅੱਜ ਵੀ ਤਿਆਰ ਹਾਂ, ਚਾਹੇ ਸਮਾਜ ਸਾਨੂੰ ਕੋਈ ਪਿੱਛੇ ਆ ਜਾਏ, ਜੇ ਉਹਨੂੰ ਕਹਿੰਦਾ ਉਹ ਪਿੱਛੇ ਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਸਨਾਤਨ ਧਰਮ ਸਭਾ ਦੇ ਜਿੰਨੇ ਵੀ ਮੈਂਬਰ ਨੇ ਤੁਹਾਡੇ ਅੱਜ ਨਾਲ ਖੜੇ ਨੇ, ਇਹ ਉਹੀ ਕਮੇਟੀ ਹੈ ਪੁਰਾਣੀ?
ਆ ਪੁਰਾਣੀ ਕਮੇਟੀ ਦੇ ਬੰਦੇ ਸੀਗੇ, ਵਿੱਚ ਹੈਗੇ ਸੀ ਡਾਇਰੈਕਟਰ। ਸਭ ਨੇ ਕਿਹਾ, ਉਹਨੂੰ ਬੜੀ ਰਿਕੁਐਸਟ ਕੀਤੀ, ਈਵਨ ਅਸੀਂ ਇਲੈਕਸ਼ਨ ਕਮਿਸ਼ਨਰ ਕੋਲ ਵੀ ਗਏ ਜਿਹੜਾ ਉਹਨੇ ਬਣਾਇਆ ਹੈ, ਉਹਨਾਂ ਨੇ ਵੀ ਸਾਡੀ ਨਹੀਂ ਸੁਣੀ ਕਿ ਤੁਸੀਂ ਆਹ ਦੇਖੋ ਸਾਡੇ ਹੱਕ 'ਚ ਇੰਨੇ ਨੇ ਸਾਈਨ ਕੀਤਾ ਐਗਜ਼ੈਕਟਿਵ ਦੇ ਵਿੱਚ ਤੇ ਇਹਦੀ ਮੀਟਿੰਗ ਲਗਾਓ, ਲੇਕਿਨ ਉਹਨਾਂ ਨੇ ਸਾਡੀ ਨਹੀਂ ਸੁਣੀ। ਇਸ ਲਈ ਸਾਨੂੰ ਮਜਬੂਰਨ ਇਹ ਕਦਮ ਚੱਕਣਾ ਪਿਆ।
ਮਹੰਤ ਜੀ ਵੀ ਨੇ ਉਰੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਹੰਤ ਜੀ, ਕੀ ਕਹੋਗੇ, ਕੀ ਰੌਲਾ ਹੈ, ਕੀ ਕਲੇਸ਼ ਹੈ, ਇਹ ਕਿਉਂ ਹੋ ਰਿਹਾ ਹੈ?
ਕਲੇਸ਼ ਕੁਛ ਨਹੀਂ ਜੀ, ਕਲੇਸ਼ ਤਾਂ ਸਿਰਫ ਜਿਹੜਾ ਰੌਲਾ ਉਹ ਪੈਸੇ ਦਾ। ਸਾਰੇ ਸ਼ਹਿਰ ਨੂੰ ਪਤਾ ਵੀ ਕੀ ਰੌਲਾ ਕੀ ਨਹੀਂ। ਕੋਈ ਕੋਈ ਬੰਦਾ ਕਿਸੇ ਨੂੰ ਕੋਈ ਭੁੱਲਿਆ ਨਹੀਂ। ਛੋਟਾ ਜਿਹਾ ਸ਼ਹਿਰ ਆ, ਸਾਰੇ ਇੱਕ ਦੂਜੇ ਬਾਰੇ ਜਾਣਦੇ ਨੇ ਔਰ ਇਹ ਵੀ ਜਾਣਦੇ ਨੇ ਕੌਣ ਬੰਦਾ ਸੱਚਾ ਕੌਣ ਝੂਠਾ। ਆ ਸਾਡੀ ਲੜਾਈ ਜਿਹੜੀ ਇਹ ਆ ਕਿ ਇਹ ਆ ਜਿਹੜਾ ਸਨਾਤਨ ਧਰਮ ਸਭਾ ਦਾ ਸੰਵਿਧਾਨ ਆ, ਸਾਡੇ ਬਜ਼ੁਰਗਾਂ ਨੇ ਬਣਾਇਆ, ਜਿੰਨੇ ਵੀ ਕੰਮ ਹੋਣ ਉਹਦੇ ਨਾਲ ਹੋਣ। ਇਹ ਨਹੀਂ ਵੀ ਆਪਣੇ ਆਪ ਰੋਜ਼ WhatsApp ਤੇ ਕੋਈ ਮੈਸੇਜ ਪਾਤਾ, ਮੈਂ ਇਹਨੂੰ ਕੱਢਤਾ, ਇਹਨੂੰ ਬਣਾਤਾ, ਇਹਨੂੰ ਕੱਢਤਾ।
ਨਹੀਂ, ਮੈਂਬਰ ਨੇ ਸਨਾਤਨ ਧਰਮ ਸਭਾ ਦੇ ਇਸ ਮੌਜੂਦਾ
ਮੌਜੂਦਾ ਜੀ ਦੇਖੋ, ਜਿਹੜਾ ਇਹ ਕੀ ਹੁੰਦਾ, ਇੱਕ ਆਏ ਸਾਲ ਜਿਹੜਾ ਪ੍ਰਧਾਨ ਹੁੰਦਾ ਉਹ ਨਵੇਂ ਮੈਂਬਰ ਬਣਾ ਲੈਂਦਾ, ਠੀਕ ਹੈ। ਇਸ ਟਾਈਮ ਮੌਜੂਦਾ ਤਿੰਨ ਸੌ ਅੱਸੀ ਮੈਂਬਰ ਨੇ ਜੀ, ਜਿਹੜੇ ਜਿਨ੍ਹਾਂ ਦੇ ਪੈਸੇ ਬਕਾਇਦਾ ਰਸੀਦਾਂ ਕੱਟ ਕੇ ਬੈਂਕ 'ਚ ਜਮ੍ਹਾਂ ਨੇ, ਉਹ ਤਿੰਨ ਸੌ ਅੱਸੀ ਮੈਂਬਰ ਨੇ।
ਕੀ ਲੱਗਦਾ ਹੈ ਜਿਹੜੇ ਨਵੀਂ ਮੈਂਬਰਸ਼ਿਪ ਬਣਾਉਣ ਦੀ ਇਹਨਾਂ ਨੇ ਘੋਸ਼ਣਾ ਕੀਤੀ ਹੈ ਕਮਲੇਸ਼ ਜੀ ਉਹਨਾਂ ਵੱਲੋਂ ਵੀ ਹਰ ਇੱਕ ਘਰ ਦੇ ਵਿੱਚ ਦੋ ਮੈਂਬਰ ਬਣਾਏ ਜਾਣਗੇ, ਇੱਕ ਔਰਤ ਤੇ ਇੱਕ ਮਰਦ, ਕੀ ਗੱਲ ਪਹਿਲਾਂ ਇਹ ਕਾਫੀ ਸਾਲਾਂ ਤੋਂ ਚੱਲਦਾ ਰਿਹਾ, ਬਹੁਤ ਲੋਕਾਂ ਦਾ ਕਹਿਣਾ ਸੀ ਜਿਹੜੇ ਹਿੰਦੂ ਜਿਹੜੇ ਕਹਿੰਦੇ ਸੀ ਅਸੀਂ ਹਿੰਦੂ ਹੈ, ਕੀ ਲੱਗਦਾ ਵੀ ਦੇਰ ਨਹੀਂ ਹੋਗੀ ਕਿਤੇ ਨਾ ਕਿਤੇ?
ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਰਹੇ ਹਾਂ ਵੀ ਜਿੰਨੇ malerkotla ਦੇ ਬੰਦੇ ਨੇ ਜਿਹੜੇ ਵੋਟਰ ਬਣਨਾ ਚਾਹੁੰਦੇ ਉਹਨਾਂ ਦੀ ਵੋਟ ਬਣਾਈ ਜਾਵੇ। ਇਹ ਕੀ ਇੱਕ ਰਿਵਾਜ ਬਣਾਇਆ ਵਾ ਵੀ ਜੇ ਆਪਣੀ ਮਰਜ਼ੀ ਨਾਲ ਵੋਟਾਂ ਬਣਾਈ। ਅਸੀਂ ਕਹਿੰਦੇ ਸੰਵਿਧਾਨ ਕਾਹਦੇ ਵਾਸਤੇ ਬਣਾਇਆ? ਦੇਖੋ, ਸਾਡੇ ਸੰਵਿਧਾਨ ਦੇ ਵਿੱਚ ਇਹ ਹੈ ਲਿਖਿਆ ਵਾ ਕਿ ਕੋਈ ਵੀ ਸ਼ਹਿਰ ਦਾ ਮੈਂਬਰ ਸੌ ਰੁਪਇਆ ਸਾਲ ਦੇ ਕੇ ਮੈਂਬਰਸ਼ਿਪ ਦੇ ਸਕਦਾ, ਕੋਈ ਹਜ਼ਾਰ ਦਾ ਉਹ 'ਚ ਉਹ ਨਹੀਂ ਹੈਗਾ, ਸਿਰਫ ਸੌ ਰੁਪਇਆ ਮਹੀਨੇ ਸਾਲ ਦਾ, ਇੱਕ ਸਾਲ ਦਾ। ਉਹ 'ਚ ਕੋਈ ਲੇਡੀ ਦਾ ਪਰਵਾਹ ਨਹੀਂ ਵੀ ਲੇਡੀ ਮੈਂਬਰ। ਅਸੀਂ ਕਹਿੰਦੇ ਬਣਾਓ ਲੇਡੀ, ਅਸੀਂ ਇਸ ਗੱਲ ਨੂੰ ਮਹਿਲਾ ਵਿੰਗ ਬਣਾ ਦਿਓ, ਸਨਾਤਨ ਧਰਮ ਸਭਾ ਦਾ ਯੁਵਾ ਵਿੰਗ, ਮਹਿਲਾ ਵਿੰਗ ਸਾਰੇ ਹੋਣੇ ਚਾਹੀਦੇ। ਸਾਨੂੰ ਬੜੀ ਖੁਸ਼ੀ ਆ ਵੀ ਇਹ ਕਦਮ, ਲੇਕਿਨ ਚੱਲੋ ਤਾਂ ਸੰਵਿਧਾਨ ਦੇ ਮੁਤਾਬਕ, ਜੋ ਸਾਡਾ ਸੰਵਿਧਾਨ ਕਹਿੰਦਾ। ਜਾਂ ਤਾਂ ਸਾਰੇ ਸ਼ਹਿਰ ਦਾ ਇੱਕ ਜਨਰਲ ਇਜਲਾਸ ਬੁਲਾ ਕੇ ਸੰਵਿਧਾਨ 'ਚ ਅਮੈਂਡਮੈਂਟ ਕਰ ਦਿਓ, ਸੰਵਿਧਾਨ 'ਚ ਅਮੈਂਡਮੈਂਟ ਕਰਕੇ ਉਹਦੀ ਰੈਜੂਲੇਸ਼ਨ ਪਾਸ ਕਰਕੇ ਪੂਰੇ ਸ਼ਹਿਰ ਦਾ ਇਜਲਾਸ ਬੁਲਾਓ, ਇਜਲਾਸ ਬੁਲਾ ਕੇ ਜੋ ਸੰਵਿਧਾਨ 'ਚ ਅਮੈਂਡਮੈਂਟ ਕਰਕੇ ਜਿਹੜਾ ਮਰਜ਼ੀ ਮੈਂਬਰ ਬਣਾ ਲਓ। ਬਹੁਤ ਖੁਸ਼ੀ ਹੈ ਸਾਰੇ ਮੈਂਬਰ ਬਣਨ।
ਕੀ ਲੱਗਦਾ ਵੀ ਜਿਹੜਾ ਲੰਗਰ ਹਰ ਸਾਲ ਅਮਰਨਾਥ ਜੀ ਲੱਗਦਾ ਹੈ, ਇਸ ਸਾਲ ਵੀ ਲੱਗੂਗਾ?
ਮੈਨੂੰ ਤਾਂ ਅੱਜ ਤੱਕ ਇਹ ਯਕੀਨ ਆ ਜੀ, ਭੋਲੇ ਬਾਬਾ ਦਾ ਲੰਗਰ ਆ। ਪਿਛਲੇ ਸਾਲ ਜਿੰਨੀਆਂ ਦਿੱਕਤ ਆਈਆਂ, ਬੈਂਕ ਅਕਾਊਂਟ ਬੰਦ ਕਰਾਤੇ ਅਸਤੀਫਾ ਦੇਣ ਤੋਂ ਬਾਅਦ।
ਕਿਹਨੇ ਬੰਦ ਕਰਾ?
ਹਾਂਜੀ, ਇਹ ਸ਼੍ਰੇਸ਼ ਉਹਨਾਂ ਨੇ ਜੀ ਬੈਂਕ 'ਚ ਜਾ ਕੇ ਅਕਾਊਂਟ ਬੰਦ ਕਰਾਤੇ।
ਇਹਨਾਂ ਨੇ
ਬਾਹਰੋਂ ਜਿਹੜਾ ਸਾਨੂੰ ਡੋਨੇਸ਼ਨ ਆਉਣੀ ਸੀ, ਲੋਕਾਂ ਨੂੰ ਕਹਤਾ ਜਿਹੜਾ ਬੰਦ ਅਕਾਊਂਟ ਆ ਉਹ 'ਚ ਪਾਓ। ਉਸ ਤੋਂ ਬਾਅਦ ਜਦ ਅਸਤੀਫਾ ਦਿੱਤਾ, ਸਾਰਾ ਕੁਝ ਹੋ ਗਿਆ। ਔਰ ਅੱਜ ਸ਼੍ਰੇਸ਼ ਕੁਮਾਰ ਨਰੇਸ਼ ਕੁਮਾਰ ਮੰਗਾ ਜਿਹੜਾ ਸੁਸ਼ੀਲ ਬਾਅਦ ਉਹਨੂੰ ਘਰ ਬੁਲਾਇਆ, ਮਾਸੀ ਦਾ ਸ਼ਿਸ਼ਿਆ, ਮਾਸੀ ਜੀ ਉਸ ਹੀ ਮਾਸੀ ਨੇ ਕਿਹਾ ਵੀ ਤੁਸੀਂ ਲੰਗਰ ਲੈ ਕੇ ਜਾਓ, ਜਿਹੜੇ ਪੰਜ ਛੇ ਬੰਦੇ ਲੈ ਕੇ ਜਾਣੇ ਲੈ ਜਾਓ, ਤੁਹਾਨੂੰ ਕੋਈ ਨਹੀਂ ਬੋਲੂਗਾ, ਸਾਡੀ ਜ਼ਿੰਮੇਵਾਰੀ ਆ, ਤੁਹਾਨੂੰ ਅਸੀਂ ਪੈਸੇ ਦਿੰਦੇ ਹਾਂ, ਰਾਸ਼ਨ ਸਾਰਾ ਇਕੱਠਾ ਲੈ ਕੇ ਜਾਓ, ਅਸੀਂ ਨਿਊ ਆ, ਸਾਨੂੰ ਪਤਾ ਤੁਸੀਂ ਲੰਗਰ ਲੈ ਕੇ ਆਓ, ਲੈ ਕੇ ਜਾਓ। ਇਹ ਬਿਲਕੁਲ ਨਹੀਂ ਮੰਨੇ। ਇਹਨਾਂ ਦੇ ਦਿਮਾਗ 'ਚ ਕੋਈ ਸੀ ਵੀ ਇਹ ਨਵੇਂ, ਇਹਨਾਂ ਤੋਂ ਲੰਗਰ ਨਹੀਂ ਲੱਗਣਾ। ਲੰਗਰ ਲੱਗ ਗਿਆ, ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਅਸੀਂ ਐਕਟੀ ਲੰਗਰ ਵਾਸਤੇ ਅਪਲਾਈ ਕੀਤਾ, ਇਹਨਾਂ ਨੇ ਬਰਾਬਰ ਸਾਡੇ ਐਪਲੀਕੇਸ਼ਨ।
ਇਹਨਾਂ ਨੇ ਕਿਹਾ ਵੀ ਲੰਗਰ ਕਮੇਟੀ ਦੇ ਜਿਹੜੇ ਸਰਪ੍ਰਸਤ ਬਣਾਏ ਹਨ ਲੁਧਿਆਣੇ ਤੋਂ, ਕੀ ਨਾਮ ਆ ਉਹਨਾਂ ਦਾ?
ਹਾਂਜੀ, ਦੇਖੋ ਜੀ, ਇੱਕ ਗੱਲ ਦੱਸੋ, ਮੈਂ ਤੁਹਾਨੂੰ ਦੱਸਦਾ ਮਨੀਸ਼ ਜੀ, ਇੱਕ ਗੱਲ ਦੱਸੋ, ਜਿਹੜਾ ਬੰਦਾ ਆ ਕੇ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਕਰਕੇ ਜਾਵੇ, ਜਿਹੜਾ ਬੰਦਾ ਇਹਨਾਂ ਦੀ ਉੱਥੇ ਵਕਾਲਤ ਕਰੇ, ਉਹ ਆ ਫੈਸਲਾ ਕਰਾ ਸਕਦਾ?
ਰਾਜ ਰਾਜ ਨਹੀਂ, ਉਹਨਾਂ ਵੱਲੋਂ ਕਿਹਾ ਵੀ ਸਾਨੂੰ ਮਨਜ਼ੂਰ ਹੋਊਗਾ ਵੀ ਚਾਹੇ ਕਮਲੇਸ਼ ਜੀ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਨੂੰ ਮਨਜ਼ੂਰ ਹੋਊਗਾ, ਚਾਹੇ ਤਾਂ ਲੰਗਰ ਇਹ ਲਗਾ ਲੈਣ, ਚਾਹੇ ਲੰਗਰ ਲੰਗਰ ਸਾਨੂੰ ਇਜਾਜ਼ਤ ਦਿੱਤੀ ਜਾਵੇ।
ਕਿਹਨਾਂ ਜੀ? ਨਹੀਂ, ਅਸੀਂ ਲਾਉਣ ਨੂੰ ਤਿਆਰ ਆ, ਇਹ ਆਪਣੀ ਐਪਲੀਕੇਸ਼ਨ ਵਾਪਸ ਲੈਣ, ਅਸੀਂ ਲਾਉਣ ਨੂੰ ਤਿਆਰ ਆ। ਮਨੀਸ਼ ਜੀ, ਇਹ ਤਾਂ ਲੋਕ ਸਾਰੇ ਜਾਣਦੇ, ਤੁਸੀਂ ਪ੍ਰੈਸ ਵਾਲਿਆਂ ਤੁਸੀਂ ਤਾਂ ਵਾਕਫ ਹੋ। ਮੈਂ ਆ ਕੇ ਲੰਗਰ ਦਾ ਉਦਘਾਟਨ ਕਰ, ਇੱਕ ਦਫ਼ਤਰ ਦਾ ਉਦਘਾਟਨ ਜਾ ਕੇ ਮੈਂ ਦੂਜੇ ਬੰਦੇ ਦੀ ਕਰੂੰਗਾ ਸਪੋਰਟ ਕਰੂੰਗਾ ਕਿ ਉਹਦੀ ਕਰੂੰਗਾ ਜਿਹਦੇ ਦਫ਼ਤਰ ਦਾ ਮੈਂ ਉਦਘਾਟਨ ਕਰਕੇ ਗਿਆ?
ਦੱਸੋ ਮੈਨੂੰ।
ਨਹੀਂ, ਸਪੋਰਟ ਵਾਲੀ ਤਾਂ ਮਹੰਤ ਜੀ ਕੋਈ ਗੱਲ ਹੀ ਨਹੀਂ ਹੈ। ਗੱਲ ਤਾਂ
ਨਹੀਂ, ਮੈਂ ਜਿਹੜਾ ਬੰਦਾ ਉਹਦੀ ਸਪੋਰਟ ਕਰੂ, ਜਿਹੜੀ ਜਿਹਦੇ ਦਫ਼ਤਰ ਦਾ ਉਦਘਾਟਨ ਕਰਕੇ ਗਿਆ ਉਹਦੀ ਸਪੋਰਟ ਕਰੂਗਾ।
ਤੁਹਾਡੀ ਗੱਲ ਰਾਜਨ ਕਪੂਰ ਜੀ ਨਾਲ ਗੱਲ ਹੋਈ ਹੈ ਤੁਹਾਡੀ ਲੰਗਰ ਨੂੰ?
ਦੂਜੀ ਰਾਜਨ ਕਪੂਰ ਜੀ ਨੂੰ ਅਸੀਂ ਬਹੁਤ ਵਾਰੀ ਤੇ ਬ- ਉਹ ਕੀਤਾ। ਰਾਜਨ ਕਪੂਰ ਜੀ ਦੀ ਸੁਣ ਲਓ, ਸਾਨੂੰ ਉਹ ਕਹਿੰਦੇ ਇਸ ਤਰੀਕ ਨੂੰ ਉੱਥੇ ਆ ਜਾਓ, ਮੈਂ ਤੁਹਾਡੀ ਗੱਲ ਕਰਾਉਂਗਾ ਸਾਰਿਆਂ ਨਾਲ। ਅਸੀਂ ਗੱਡੀ ਕਰ ਲਈ, ਸਾਰਾ ਕੁਝ ਤਿਆਰੀ ਕਰ ਲਈ, ਸਾਨੂੰ ਟੈਲੀਫੋਨ ਆਇਆ ਉੱਥੇ ਨਾ ਜੀ ਉਹਨਾਂ ਕੋਲ ਟਾਈਮ ਨਹੀਂ, ਜਦੋਂ ਕਿ ਦੂਜਾ ਗਰੁੱਪ ਉੱਥੇ ਪਹੁੰਚਿਆ ਹੋਇਆ ਸੀ। ਐਦਾਂ ਹੀ ਦੁਬਾਰਾ ਫੇਰ ਹੋਇਆ, ਰਾਹੁਲ ਜੀ ਤੋਂ ਮੈਂ ਟਾਈਮ ਲੈ ਲਿਆ, ਤੁਸੀਂ ਜਾਣੋ ਰਾਹੁਲ ਜੀ। ਜਦੋਂ ਅਸੀਂ ਗਏ ਦੂਜਾ ਗਰੁੱਪ ਉੱਥੇ ਪਹੁੰਚਿਆ ਹੋਇਆ ਸੀ। ਇਹ ਤੋਂ ਤਾਂ ਸਾਫ਼ ਜ਼ਾਹਰ ਆ। ਇਹ ਤੋਂ ਮਨੀਸ਼ ਜੀ ਤੁਸੀਂ ਕੀ ਕਹੋਗੇ, ਸਾਨੂੰ ਜਾਣ ਤੋਂ ਰੋਕਤਾ, ਉਹ ਉੱਥੇ ਪਹੁੰਚੇ ਹੋਏ ਨੇ। ਇਹ ਤਾਂ ਕਹਿਣਾ, ਦੇਖੋ ਮੈਂ ਇਹਨਾਂ ਨੂੰ ਅੱਜ ਤੱਕ ਮੈਂ ਕਹਤਾ ਸੀ ਵੀ ਮੈਂ ਕੁਛ ਨਹੀਂ, ਮੈਂ ਚੇਅਰਮੈਨੀ ਤੋਂ ਵੀ ਅਸਤੀਫਾ ਲੈ ਲਓ, ਕਾ- ਕੋਰੇ ਕਾਗਜ਼ ਤੇ ਸਾਈਨ ਕਰਾ ਕੇ ਲੈ ਲਓ, ਤੁਸੀਂ ਲੰਗਰ ਲਾਓ। ਲੇਕਿਨ ਕੁਛ ਪਿਛਲੇ ਕੁਛ ਦ- ਦਿਨਾਂ ਤੋਂ ਇੱਕੋ ਹੀ ਗੱਲ ਆ ਰਹੀ ਹੈ, ਬਾਬਾ ਵਿੱਚ ਰੋੜਾ ਜੀ, ਬਾਬਾ ਵਿੱਚ ਰੋੜਾ। ਮੈਨੂੰ ਬਾਬਾ ਜੀ ਦੱਸਣਾ, ਉਹ ਕਹਿੰਦੇ ਨੇ ਮਹੰਤ ਦੀ ਜਗ੍ਹਾ ਤੇ ਬਾਬਾ ਦੱਸਣਾ, ਬਾਬਾ ਵਿੱਚ ਰੋੜਾ, ਬਾਬਾ ਵਿੱਚ ਰੋੜਾ। ਮੈਂ ਤਾਂ ਇਹ ਕਹਤਾ ਜੀ ਬਾਬਾ ਰੋੜਾ ਭਾਈ ਤੁਸੀਂ ਸਾਰੇ ਬਹਿ ਜਾਓ, ਮੈਂ ਇੱਕ ਪਾਸੇ ਹੋ ਜਾ, ਤੁਸੀਂ ਲੰਗਰ ਲਾਓ। ਦੂਜੀ ਗੱਲ ਕੱਲ ਕਮਲੇਸ਼ ਜੀ ਨੇ ਕਿਹਾ, ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ। ਉਹ ਕਹਿੰਦੇ ਇਹ ਲੰਗਰ ਲਾਉਣ ਸਾਨੂੰ ਦੇਣ ਉੱਥੋਂ ਆਪਣੀ ਫਾਈਲ ਵਾਪਸ, ਅਸੀਂ ਲੰਗਰ ਲਾਉਣੇ ਆ। ਔਰ ਅਸੀਂ ਕਿ- ਅੱਜ ਮੀਡੀਆ ਦੇ ਸਾਹਮਣੇ ਕਹਿੰਦੇ ਹਾਂ, ਅਸੀਂ ਕੋਈ ਬੈਂਕ ਚੋਂ ਪੈਸਾ ਨਹੀਂ ਕਢਾਵਾਂਗੇ, ਕੋਈ ਬੈਂਕ ਅਕਾਊਂਟ ਨਹੀਂ ਖੁਲਾਵਾਂਗੇ। ਜਿਹੜੇ ਬੰਦੇ ਉੱਥੇ ਜਾਣਗੇ ਆਪਣੇ ਖਰਚੇ ਤੇ ਜਾਣਗੇ, ਲੰਗਰ ਲਾ ਕੇ ਆਵਾਂਗੇ।
ਲੰਗਰ ਕਮੇਟੀ ਹਨੁਮਾਨ ਮੰਦਿਰ ਦਾ ਜੋ ਅਮਰਨਾਥ ਜੀ ਯਾਤਰਾ ਦੌਰਾਨ ਭੰਡਾਰਾ ਲਗਾਉਂਦੇ ਨੇ, ਉਸ ਨੂੰ ਲੈ ਕੇ ਵਿਵਾਦ ਜੋ ਚੱਲਦਾ ਆ ਰਿਹਾ, ਉਹ ਥੰਮਣ ਦਾ ਨਾਮ ਨਹੀਂ ਲੈ ਰਿਹਾ। ਆਖਿਰਕਾਰ ਇਹ ਜਿਹੜਾ ਅ, ਅਮਰਨਾਥ ਜੀ ਭੰਡਾਰਾ ਲਗਾਉਂਦੇ ਨੇ, ਉਹ ਇਸ ਵਾਰ ਲੱਗੇਗਾ ਜਾਂ ਨਹੀਂ, ਇਹ ਇੱਕ ਸਵਾਲ ਹੈ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi Khabra, malerkotla.